ਬੀਜੇਪੀ ਅੰਦਰਲੇ ਹਾਲਾਤ ਜਿਹੜੇ ਨੇ, ਖਾਸ ਕਰਕੇ ਪੰਜਾਬ ਦੇ ਵਿੱਚ, ਉਹ ਜੱਗ ਜ਼ਾਹਰ ਹੋ ਚੁੱਕੇ ਨੇ। ਕਿਸ ਤਰ੍ਹਾਂ ਹਾਰੇ ਹੋਏ ਐਮਪੀ ਉਮੀਦਵਾਰ ਰਵਨੀਤ ਬਿੱਟੂ ਨੂੰ ਕੇਂਦਰੀ ਰਾਜ ਮੰਤਰੀ ਲਗਾ ਦਿੱਤਾ ਗਿਆ, ਉਸ ਤੋਂ ਬਾਅਦ ਭਾਜਪਾ ਦੀ ਅੰਦਰੂਨ ਸਥਿਤੀ ਕੀ ਹੈ ਔਰ ਉਸ ਉੱਤੇ ਕਾਂਗਰਸ ਲੀਡਰ ਬਾਜ਼ ਨਹੀਂ ਆ ਰਹੇ, ਉਹ ਵੀ ਹਾਸਾ ਠੱਠਾ ਕਰਨੋਂ ਔਰ ਖਾਸ ਕਰਕੇ ਕਿਸੇ ਨੂੰ ਤੀਲੇ ਲਾਉਣ ਤੋਂ ਬਾਜ਼ ਨਹੀਂ ਆ ਰਹੇ। ਗੱਲ ਕੀਤੀ ਜਾ ਰਹੀ ਹੈ ਸੁਖਜਿੰਦਰ ਸਿੰਘ ਰੰਧਾਵਾ ਦੀ। ਸਾਬਕਾ ਉਪ ਮੁੱਖ ਮੰਤਰੀ ਰਹਿ ਚੁੱਕੇ ਨੇ, ਜੇਲ੍ਹ ਮੰਤਰੀ ਰਹਿ ਚੁੱਕੇ ਨੇ ਸੁਖਜਿੰਦਰ ਰੰਧਾਵਾ, ਔਰ ਉਹਨਾਂ ਨੇ ਸੁਨੀਲ ਜਾਖੜ ਨੂੰ ਇੱਕ ਮਿਹਣਾ ਮਾਰਿਆ। ਸੁਨੀਲ ਜਾਖੜ ਨੂੰ ਮੁਖਾਤਬ ਹੋ ਕੇ ਇੱਕ ਟਵੀਟ ਕੀਤਾ। ਕਹਿੰਦੇ ਕਿ ਸੁਨੀਲ ਜਾਖੜ ਨੇ ਜਿਸ ਵੇਲੇ ਉਹਨਾਂ ਨੇ ਕਾਂਗਰਸ ਛੱਡੀ ਸੀ ਤੇ ਇਲਜ਼ਾਮ ਲਾਇਆ ਸੀ ਕਿ ਮੈਨੂੰ ਹਿੰਦੂ ਹੋਣ ਦੇ ਨਾਂ ਤੇ ਮੁੱਖ ਮੰਤਰੀ ਬਣਨ ਦਾ ਮੌਕਾ ਨਹੀਂ ਦਿੱਤਾ ਗਿਆ। ਹੁਣ ਉਹ ਮੌਜੂਦਾ ਹਾਲਾਤਾਂ ਦੇ ਸੰਦਰਭ ਦੇ ਵਿੱਚ ਸੁਨੀਲ ਜਾਖੜ ਨੂੰ ਮਿਹਣਾ ਮਾਰਦੇ ਨਜ਼ਰ ਆਏ ਨੇ ਕਿ ਹੁਣ ਕੀ ਸੁਨੀਲ ਜਾਖੜ ਨੂੰ ਕੇਂਦਰੀ ਰਾਜ ਮੰਤਰੀ ਲਗਾ ਦਿੱਤਾ ਗਿਆ ਜਾਂ ਫਿਰ ਹੁਣ ਵੀ ਉਹੀ ਕੁਝ ਹੋਇਆ ਜੋ ਮੌਜੂਦਾ ਹਾਲਾਤ ਨੇ। ਰਵਨੀਤ ਸਿੰਘ ਬਿੱਟੂ ਹਾਲ ਹੀ ਦੇ ਵਿੱਚ ਕਾਂਗਰਸ ਤੋਂ ਆਏ, ਹਾਲਾਂਕਿ ਸੁਨੀਲ ਜਾਖੜ ਵੀ ਕਾਂਗਰਸ ਤੋਂ ਹੀ ਆਏ ਸੀ, ਪਰ ਕਾਫੀ ਦੇਰ ਤੋਂ ਭਾਜਪਾ ਦੇ ਵਿੱਚ ਵਿਚਰ ਰਹੇ ਸੀ, ਲਗਾਤਾਰ ਉਹਨਾਂ ਦਾ ਕੰਮਕਾਰ ਕਰ ਰਹੇ ਸੀ, ਪਰ ਰਵਨੀਤ ਬਿੱਟੂ ਨੂੰ ਕੇਂਦਰੀ ਰਾਜ ਮੰਤਰੀ ਲਗਾ ਦਿੱਤਾ ਗਿਆ। ਹਾਲਾਂਕਿ ਉਹਨਾਂ ਦੀ ਅਮਿਤ ਸ਼ਾਹ ਦੇ ਨਾਲ ਨੇੜਤਾ ਜਿਹੜੀ ਹੈ ਉਹ ਕਾਰਨ ਜ਼ਰੂਰ ਹੋ ਸਕਦਾ ਹੈ, ਪਰ ਇਸ ਦੇ ਵਿੱਚ ਸੁਖਜਿੰਦਰ ਰੰਧਾਵਾ ਨੇ ਮਿਹਣਾ ਸੁਨੀਲ ਜਾਖੜ ਨੂੰ ਜ਼ਰੂਰ ਮਾਰਤਾ ਹੈ। ਕੀ ਕੁਝ ਬੋਲੇ ਨੇ ਉਹਨਾਂ ਦੇ ਟਵੀਟ 'ਚ, ਕੀ ਲਿਖਿਆ ਉਹਨਾਂ ਨੇ, ਆਓ ਤੁਹਾਨੂੰ ਪੜ੍ਹ ਕੇ ਸੁਣਾ ਦਿੰਦੇ ਹਾਂ। ਸੁਖਜਿੰਦਰ ਰੰਧਾਵਾ ਲਿਖਦੇ ਨੇ ਕਿ ਜਨਾਬ ਸੁਨੀਲ ਜਾਖੜ ਜੀ, ਯਾਦ ਹੈ ਜਦੋਂ ਤੁਸੀਂ ਕਿਹਾ ਸੀ ਕਿ ਕਾਂਗਰਸ ਨੇ ਮੈਨੂੰ ਹਿੰਦੂ ਹੋਣ ਕਰਕੇ ਸੀਐਮ ਨਹੀਂ ਬਣਾਇਆ, ਪਰ ਹੁਣ ਭਾਜਪਾ ਨੇ ਤੁਹਾਨੂੰ ਮਿਨਿਸਟਰ ਬਣਾਉਣ ਦੀ ਥਾਂ ਇੱਕ ਸਿੱਖ ਨੂੰ ਕਿਉਂ ਮਿਨਿਸਟਰ ਬਣਾ ਦਿੱਤਾ? ਜਿਵੇਂ ਕਾਂਗਰਸ ਨੇ ਤੁਹਾਨੂੰ ਆਲੋਚਨਾ ਦਾ ਅਧਿਕਾਰ ਦਿੱਤਾ ਹੋਇਆ ਸੀ ਕਿ ਭਾਜਪਾ ਦੇ ਵਿੱਚ ਰਹਿੰਦੇ ਹੋਏ ਹੁਣ ਤੁਸੀਂ ਪਾਰਟੀ ਦੀ ਆਲੋਚਨਾ ਕਰ ਸਕਦੇ ਹੋ, ਕੀ ਹੁਣ ਪਾਰਟੀ ਦੀ ਆਲੋਚਨਾ ਕਰ ਸਕਦੇ ਨੇ ਸੁਨੀਲ ਜਾਖੜ? ਇੱਥੇ ਬਿਲਕੁਲ ਸਵਾਲ ਖੜਦਾ ਹੈ ਕਿ ਹੁਣ ਵੀ ਤਾਂ ਹਾਲਾਤ ਉਹੀ ਨੇ, ਹੁਣ ਕਿਹੜਾ ਭਾਜਪਾ ਨੇ ਉਹਨਾਂ ਨੂੰ ਕੋਈ ਵੱਖਰਾ ਅਹੁਦਾ ਦੇ ਦਿੱਤਾ ਜਾਂ ਹੁਣ ਕਿਹੜਾ ਭਾਜਪਾ ਨੇ ਉਹਨਾਂ ਨੂੰ ਕਿਸੇ ਵੱਡੇ ਅਹੁਦੇ ਤੇ ਜਾ ਕੇ ਬਿਠਾ ਦਿੱਤਾ। ਹੁਣ ਵੀ ਤਾਂ ਇੱਕ ਦਸਤਾਰਧਾਰੀ ਸਿੱਖ ਵਿਅਕਤੀ ਨੂੰ ਬਿਠਾਇਆ ਆ, ਹੁਣ ਵੀ ਤਾਂ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨਹੀਂ ਬਿਠਾਇਆ ਗਿਆ, ਸੁਨੀਲ ਜਾਖੜ ਨੂੰ ਕਿਉਂ ਨਹੀਂ ਬਿਠਾਇਆ ਗਿਆ? ਫਿਰ ਹੁਣ ਸੁਨੀਲ ਜਾਖੜ ਕਿਉਂ ਨਹੀਂ ਬੋਲਦੇ? ਪਰ ਵੱਡੀ ਗੱਲ ਇਹ, ਜੇ ਕਾਂਗਰਸ 'ਚ ਰਹਿੰਦੇ ਆਲੋਚਨਾ ਕਰ ਸਕਦੇ ਨੇ ਤਾਂ ਕੀ ਬੀਜੇਪੀ 'ਚ ਵੀ ਕਰ ਸਕਣਗੇ? ਹੁਣ ਕਿਉਂ ਚੁੱਪ ਨੇ ਸੁਨੀਲ ਜਾਖੜ? ਗੱਲ ਇੱਥੇ ਆ ਕੇ ਖੜਦੀ ਹੈ। ਪਰ ਇਹਦਾ ਪ੍ਰਤੀਕਰਮ ਕੀ ਸੁਨੀਲ ਜਾਖੜ ਵੱਲੋਂ ਦਿੱਤਾ ਜਾਵੇਗਾ ਜਾਂ ਸੁਨੀਲ ਜਾਖੜ ਇੱਥੇ ਆਵਾਜ਼ ਚੱਕਣਗੇ ਜਾਂ ਫਿਰ ਸੁਨੀਲ ਜਾਖੜ ਵੀ ਘਰ ਵਾਪਸੀ ਕਿਤੇ ਨਾ ਕਰ ਲੈਣ, ਕਿਉਂਕਿ ਆਉਣ ਜਾਣ ਦੀ ਪ੍ਰਤੀਕਿਰਿਆ ਤਾਂ ਜਾਰੀ ਹੈ ਔਰ ਦਲ ਬਦਲੀ ਦੇ ਇਸ ਆਲਮ ਦੇ ਵਿੱਚ ਅਗਾਂਹ ਕਿਹੜੇ ਵੱਡੇ ਫੈਸਲੇ ਲਏ ਜਾਂਦੇ ਨੇ ਉਹ ਵਕਤ ਤੇ ਛੱਡ ਦਿੰਦੇ ਆ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.